ਮੀਟਿੰਗਾਂ ਚੱਲਦੀਆਂ ਰਹਿਣੀਆਂ ਨੇ ਸਾਡੀਆਂ ਤੇ ਜਿਹੜਾ ਸੁਪਰੀਮ ਕੋਰਟ ਚ ਮਾਮਲਾ ਚੱਲ ਰਿਹਾ ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ ਚ ਕਹੇਗਾ ਅਲਟਰਨੇਟਿਵ ਜਾਂ ਫਿਰ ਆਪ ਅਲਟਰਨੇਟਿਵ ਹੱਲ ਦੱਸੋ ਤਾਂ ਕੀ ਹੈ ਹੱਲ ਇਹ ਤਾਂ ਨਾਮਚ ਹੀ ਹੈ ਐਸਵਾਈਐਲ ਦੀ ਬਜਾਏ ਉਹਦੋਂ ਬਾਈਐਸਐਲ ਕਰ ਲੋ ਯਮੁਨਾ ਸਤਲੁਜ ਲਿੰਕ ਕਰ ਦੋ ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਸਾਰਾ ਸਾਰਾ ਯੂਪੀ ਪਿਆਰ ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ ਯਮੁਨਾ ਨੂੰ ਇੱਧਰ ਨੂੰ ਕੱਢ ਲੋ ਹੁਣ ਵੀ ਤਾਂ ਪਾਣੀ ਜਮਣਿਆ ਤੂੰ ਲਿਆ ਹਰਿਆਣੇ ਨੇ ਹਰਿਆਣੇ ਨੂੰ ਮਿਲਿਆ ਪਾਣੀ ਕੱਲ ਠੀਕ ਹੈ ਨਾ ਜਮਨਾ ਤੋਂ ਇਧਰ ਨੂੰ ਕਰ ਲੋ ਸਾਰੇ ਹਰੇ ਨੂੰ ਪਾਣੀ ਦੇ ਕੇ ਜਿੱਦਾਂ ਬੱਜ ਗਿਆ ਸਤਲੁਜ ਪਾ ਦਿਓ ਸਤਲੁਜ ਕਿੱਥੇ ਪਾਣੀ ਹੈ ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਜਮਨਾ ਦਾ ਵੀ ਸਮਝੌਤਾ ਹੋਇਆ ਸੀ ਹਰਿਆਣਾ ਲੱਗੂ ਗਿਆ ਹਰਿਆਣਾ ਜਮਨਾ ਨਾਲ ਰਹਿ ਗਿਆ ਪੰਜਾਬ ਵਿੱਚੋਂ ਕੱਢਤਾ ਤੇ ਹਰਿਆਣਾ ਨਾਲ ਰਾਵੀ ਬਿਆਸ ਤਾਂ ਕਹਿੰਦਾ ਵੀ ਸਾਡਾ ਹਿੱਸਾ ਹੈ ਕੋਈ ਹਿੱਸਾ ਰਾਵੀ ਦਾ ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿਤੇ ਹਰਿਆਣਾ ਜਾਂ Rajasthan ਨਾਲ ਇਹ ਕਿਉਂ ਫਿਰ riparian stateਾਂ ਦੀਆਂ ਸਹਿਕ riparian ਬਣਾ ਰੱਖੇ ਨੇ ਇਹਨਾਂ ਦੇ ਵੀ ਇੱਕ ਵੋਟਾ BBMP 'ਚ ਸਾਡੀ ਵੀ ਇੱਕ ਵੋਟਾ ਅਸੀਂ 60% ਆ ਹੋਰ ਦੇਖੋ BBMB ਕਿਉਂ ਗਈ ਇਹ ਵੀ ਕੋਰਟ ਚ ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਈ ਨੇ BBMB ਤਾਂ ਇੱਕ ਨਿਊਟਰਲ ਬਾਡੀ ਹੈ ਉਹ ਕੋਰਟ ਚ ਕੀ ਕਰਨ ਗਈ ਹੈ ਪਾਣੀ ਉਸੇ ਨਹੀਂ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਨਾ ਜਾਂ ਇੰਨੇ ਕੀ ਉਸੇ ਕ ਮਿਲੂਗਾ ਠੀਕ ਹੈ ਨਾ ਹੁਣ ਉਹ ਕਹਿੰਦੇ ਜੀ ਹੋਰ ਦਿਓ ਕੋਰਟ ਚ BBMB ਜਾ ਰਹੀ ਹੈ ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾ ਪੈਣੀ ਹੈ ਜਿਹੜਾ BBMB ਵਕੀਲ ਕਰੂਗੀ ਪੰਜਾਬ ਦੇ ਵਿਰੁੱਧ ਉਹਦਾ 60% ਪੈਸੇ ਉਹ ਸਾਨੂੰ ਦੇਣੇ ਪੈਣੇ ਆ ਪੰਜਾਬ ਆਪ ਦੇ ਵਿਰੁੱਧ ਹੀ ਵਕੀਲ ਕਰ ਰਿਹਾ ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ ਕਮਾਲ ਹੈ ਚਲੋ ਹਰਿਆਣਾ ਪੱਜ ਜਾਂਦਾ ਤੋ ਰਹਿਣਾ ਇੱਕ ਪਾਰਟੀ ਹੈ ਹਰਿਆਣਾ ਕੋਟ ਜਾਂਦਾ ਮੰਨ ਲਵੇ ਬੀਵੀਐਮਬੀ ਫਿਰਦੀ ਓਥੇ ਇਹਦਾ ਮਤਲਬ ਬੀਪੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ ਬੀਵੀਐਮਬੀ ਤਾਂ ਕੋਟ ਜਾਂਦਾ ਕੀ ਮਤਲਬ ਬਣਦਾ ਸুইস ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ ਰਾਜਸਥਾਨ ਤੇ ਹਿਮਾਚਲ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ ਉਹਨਾਂ ਨੂੰ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ ਸੋ ਇਹ ਬੀਵੀਐਮਪੀ ਜਿਹੜੀ ਹੈ ਅਸੀਂ ਉਹਨਾਂ ਨੂੰ ਕਿਸ਼ਤਾਂ ਤਮਾਹੀ ਉਹਨਾਂ ਨੂੰ ਉਹ ਕਰਦੇ ਹਾਂ मतलब पे कर दे क्रिस भाई जल्दी एस भाई अल्लाह मीटिंग चलਦੀ ਰਹਿੰਦੀ ਹੈ ਸਾਡੀਆਂ ਤੇ ਜਿਹੜਾ ਸੁਪਰੀਮ ਕੋਰਟ ਚ ਮਾਮਲਾ ਚੱਲ ਰਿਹਾ ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ ਚ ਕਹੇਗਾ ਅਲਟਰਨੇਟਿਵ ਜਾਂ ਫਿਰ ਅਲਟਰਨੇਟਿਵ ਹੱਲ ਦੱਸੋ ਤਾਂ ਕੀ ਹੈ ਹੱਲ ਇਹ ਤਾਂ ਨਾਮਚ ਹੀ ਹੈ एसवाईएल ਦੀ ਬਜਾਏ ਉਹ ਨੂੰ ਬਾਈਐਸਐਲ ਕਰ ਲੋ ਯਮੁਨਾ ਸਤਲੁਜ ਲਿੰਕ ਕਰ ਦੋ ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਸਾਰਾ ਸਾਰਾ ਯੂਪੀ ਪਿਆਰ ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ ਜਮੁਨਾ ਨੂੰ ਇੱਧਰ ਨੂੰ ਕੱਢ ਲੋ ਹੁਣ ਵੀ ਇਧਰ ਪਾਣੀ ਜਮਣਿਆ ਤੂੰ ਲਿਆ ਹਰਿਆਣੇ ਨੇ ਹਰਿਆਣੇ ਨੂੰ ਮਿਲਿਆ ਪਾਣੀ ਕੱਲ ਠੀਕ ਹੈ ਨਾ ਉਹ ਜਮੁਨਾ ਤੂੰ ਇੱਧਰ ਨੂੰ ਘੜ ਲੋ ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ ਸਤਲੁਜ ਕਿੱਥੇ ਪਾਣੀ ਹੈ ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਜਮੁਨਾ ਦਾ ਵੀ ਸਮਝੌਤਾ ਹੋਇਆ ਸੀ ਹਰਿਆਣਾ ਲੱਗੂ ਗਿਆ ਹਰਿਆਣਾ ਜਮੁਨਾ ਨਾਲ ਰਹਿ ਗਿਆ ਪੰਜਾਬ ਵਿੱਚੋਂ ਕੱਢਤਾ ਪਰ ਹਰਿਆਣਾ ਨਾਲ ਰਾਵੀ ਬਿਆਸ ਤਾਂ ਕਹਿੰਦਾ ਵੀ ਸਾਡਾ ਹਿੱਸਾ ਹੈ ਕੋਈ ਹਿੱਸਾ ਰਾਵੀ ਦਾ ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿੱਥੇ ਹਰਿਆਣਾ ਜਾਂ ਰਾਜ ਸਟੇਟਾਂ ਦੀਆਂ ਸਹਿਕ ਰਿਪੀਰੀਅਨ ਬਣਾ ਰੱਖੇ ਨੇ ਇਹਨਾਂ ਦੇ ਵੀ ਇੱਕ ਵੋਟ ਹੈ BBMB 'ਚ ਸਾਡੀ ਵੀ ਇੱਕ ਵੋਟ ਹੈ ਅਸੀਂ 60% ਆ ਹੋਰ ਦੇਖੋ BBMB ਕਿਉਂ ਗਈ ਇਹ ਵੀ ਕੋਰਟ 'ਚ ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਈ ਨੇ BBMB ਤਾਂ ਇੱਕ ਨਿਊਟਰਲ ਬਾਡੀ ਹੈ ਉਹ ਕੋਰਟ 'ਚ ਕੀ ਕਰਨ ਗਈ ਹੈ ਪਾਣੀ ਉਸੇ ਨਹੀਂ ਵੰਡਿਆ ਸੀ ਪਹਿਲਾਂ ਕਿ 1 ਈ ਮਈ ਤੱਕ ਇੰਨੇ ਇੰਨੇ ਮਿਲੀਅਨ ਇਕਰ ਫੀਟ ਮਿਲੂਗਾ ਨਾ ਜਾਂ ਇੰਨੇ ਕਿ ਉਸੇ ਕਿ ਮਿਲੂਗਾ ਠੀਕ ਹੈ ਨਾ ਹੁਣ ਉਹ ਕਹਿੰਦੇ ਜੀ ਹੋਰ ਦਿਓ ਕੋਰਟ 'ਚ BBMB ਵੀ ਜਾ ਰਹੀ ਹੈ ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿੱਥੇ ਕਿੱਥੇ ਸਾਨੂੰ ਮਾਰਾ ਪਈ ਨਹੀਂ ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ ਉਹਦਾ 60% ਪੈਸੇ ਉਹ ਸਾਨੂੰ ਦੇਣੇ ਪੈਣੇ ਆ ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ ਕਮਾਲ ਹੈ ਚਲੋ ਹਰਿਆਣਾ ਜਾਂਦਾ ਤੋ ਰਹਿਣਾ ਇੱਕ ਪਾਰਟੀ ਹੈ ਹਰਿਆਣਾ ਕੋਰਟ ਜਾਂਦਾ ਮੰਨ ਲੈਂਦੇ ਬੀਬੀਐਮਬੀ ਫਿਰਦੀ ਉੱਥੇ ਇਹਦਾ ਮਤਲਬ ਬੀਪੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ ਬੀਬੀਐਮਬੀ ਤਾਂ ਕੋਰਟ ਜਾਂਦਾ ਕੀ ਮਤਲਬ ਬਣਦਾ ਸুইস ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ ਰਾਜਸਥਾਨ ਤੇ ਹਿਮਾਚਲ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ ਉਹਨਾਂ ਨੂੰ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ ਸੋ ਇਹ BBMP ਜਿਹੜੀ ਹੈ ਅਸੀਂ ਉਹਨਾਂ ਨੂੰ ਕਿਸ਼ਤਾਂ ਤਮਾਹੀ ਉਹਨਾਂ ਨੂੰ ਉਹ ਕਰਦੇ ਆ ਮਤਲਬ ਪੇ ਕਰਦੇ ਠੀਕ ਹੈ ਨਾ ਤੇ 60%